ਬਈ ਬੱਲਾ ਬੱਲਾ, ਕੀ ਗੱਲ ਸੁੱਖਿਆ, ਤੂੰ ਤਾਂ 10 ਵਜੇ ਉੱਠਦਾ ਹੁੰਨਾ, ਅੱਜ ਬੜੀ ਸਾਝਰੇ ਗੇੜਾ ਮਾਰਿਆ ਪਤੰਦਰਾ। ਜਨਾਬ, ਕੰਮ ਆਇਆ ਸੀ ਇੱਕ ਤੁਹਾਡੇ ਕੋਲੇ, ਬਸ ਬੇਨਤੀ ਹੋਈ ਆ ਹੱਥ ਬੰਨ੍ਹ ਕੇ, ਮੇਰਾ ਹੀਲਾ ਕਰੋ ਜਨਾਬ ਕੋਈ। ਉਹ ਦੱਸ ਤਾਂ ਸਹੀ ਪਤੰਦਰਾ, ਤੈਨੂੰ ਕੀ ਕੰਮ ਪੈ ਗਿਆ, ਕਾਹਦਾ ਹੀਲਾ ਕਰਨਾ ਤੇਰਾ? ਜਨਾਬ, ਕੰਮ ਕਾਹਦਾ ਦੱਸਾਂ ਤੁਹਾਨੂੰ, ਸਾਲਾ ਬਿੱਲ ਹੀ ਬਹੁਤ ਆਉਂਦਾ ਮੈਨੂੰ ਤਾਂ, ਮੇਰੇ ਤਾਂ ਦੋ ਬਿੱਲ ਆ ਗਏ ਸਾਲੇ 5-5 ਹਜ਼ਾਰ ਦੇ, ਮੈਂ ਦੱਸ ਕਿੱਥੋਂ ਭਰਾਂ, ਨਾਲੇ ਕਹਿੰਦੇ ਬਿਜਲੀ ਫਰੀ ਕੀਤੀ ਹੋਈ ਆ ਤੁਸੀਂ। ਉਹ ਗੱਲ ਸੁਣੋ ਮੇਰੀ ਸਾਲਿਆ, ਪੂਰੇ ਪੰਜਾਬ 'ਚ ਬਿਜਲੀ ਤਾਂ ਫਰੀ ਆ, ਹੋਰ ਨਹੀਂ ਕੋਈ ਆਇਆ ਤੈਨੂੰ ਸਾਲਿਆ ਬਿੱਲ, ਫੇਰ ਤੈਨੇ ਯੂਨਿਟਾਂ ਫੂਕੀਆਂ ਹੋਣਗੀਆਂ ਵੱਧ, ਤਾਂ ਹੀ ਆਇਆ ਬਿੱਲ। ਉਹ ਨਾ ਨਾ ਜਨਾਬ, ਗੱਲ ਸੁਣੋ ਮੇਰੀ ਜਨਾਬ, ਮੀਟਰ ਆਪਣੇ ਘਰੇ ਦੋ ਲਾਏ ਹੋਏ ਨੇ, ਇੱਕ ਤੇ ਸਾਲੀਆਂ 598 ਹੋ ਜਾਂਦੀਆਂ ਨੇ, ਜਦੀ ਦੂਜਾ ਹੱਕ ਦਈਦਾ, ਦੂਜਾ ਸਾਲਾ ਐਤਕੀਂ ਲਾਇਆ ਹੀ ਸੀ, 15 ਕੁ ਦਿਨ ਹੋ ਗਏ, ਉਹ ਤੇ ਸਾਲੀਆਂ 603 ਹੋ ਗਈਆਂ, ਤਿੰਨ ਸਾਲੀਆਂ ਪਤਾ ਨਹੀਂ ਕਿਵੇਂ ਮੱਚ ਗਈਆਂ ਜਨਾਬ। ਉਹ ਮੈਂ ਤਾਂ ਜਨਾਬ ਜਿਹੜੀਆਂ 600 ਤੋਂ ਉੱਤੇ ਤਿੰਨ ਮੱਚ ਗਈਆਂ, ਇਹਦੇ ਬਾਰੇ ਆਇਆ ਸੀ ਵੀ ਇਹ ਤਿੰਨ ਦਾ ਕੋਈ ਹੀਲਾ ਬਣੂ ਕਿ ਸਾਲਾ ਕੁਛ ਲੈ ਦੇ ਕੇ ਹੋਊ ਹੱਲ। ਓਏ ਬੰਦਾ ਬਣ ਜਾ ਬੰਦਾ ਸਾਲਿਆ, ਮੇਰੇ ਮੂਹਰੇ ਰਿਸ਼ਵਤ ਦੀ ਗੱਲ ਕਰਦਾ ਸਾਲਿਆ, ਖੂੰਡਾ ਪਿਆ ਮੇਰੇ ਕੋਲੇ, ਤੈਨੂੰ ਪਤਾ ਨਹੀਂ ਵੀ ਸਾਡੀ ਸਰਕਾਰ 'ਚ ਰਿਸ਼ਵਤ ਨਹੀਂ ਚੱਲਦੀ ਭੋਰਾ। ਉਹ ਨਾ ਨਾ ਜਨਾਬ, ਤੁਸੀਂ ਤਾਂ ਗੁੱਸਾ ਕਰ ਗਏ, ਮੈਂ ਰਿਸ਼ਵਤ ਦੀ ਗੱਲ ਥੋੜ੍ਹੀ ਕਰਦਾ, ਰਿਸ਼ਵਤ ਤਾਂ ਸਾਡੀ ਸਰਕਾਰ 'ਚ ਵੀ ਨਹੀਂ ਹੁੰਦੀ ਸੀ, ਮੈਂ ਤਾਂ ਚਾਹ ਪਾਣੀ ਦੀ ਗੱਲ ਕਰਦਾ।
Subscribe now and press the bell icon. Never miss an update.